ਨੰਬਰ ਦੇਖੋ ਦੋਸਤੋ, 9413139413,
ਠੀਕ ਹੈ।
7213 729110 ਤੇ 313।
ਤੇ ਇੱਥੋਂ ਸੋਲਨ ਤੋਂ ਥੋੜਾ ਜਿਹਾ 1-2 ਕਿਲੋਮੀਟਰ ਪਹਿਲਾਂ ਹੀ ਇਹ ਸੜਕ ਸੱਜੇ ਹੱਥ ਨੂੰ ਥੱਲੇ ਮੁੜ ਗਈ ਹੈ ਤੇ ਇਹ ਸਿੱਧੀ ਜਾਊਗੀ ਰਾਜਗੜ੍ਹ ਹੋ ਕੇ habban. ਲਓ ਜੀ ਪਿਆਰਿਓ, ਮੌਸਮ ਪੂਰਾ ਹੀ ਸੋਹਣਾ ਬਣਿਆ ਪਿਆ। ਜਦੋਂ ਮੀਂਹ ਪੈ ਜਾਂਦਾ ਤੇ ਦਰਖਤ ਧੋਤੇ ਜੇ ਜਾਂਦੇ ਆ ਤੇ ਉਹਨਾਂ ਤੇ ਥੋੜੀ ਜੀ ਚਮਕ ਆ ਜਾਂਦੀ ਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਣੀ ਤਿਆਰੀ ਹੋ ਗਈ ਹੈ ਜੀ ਇੱਕ ਨਵੇਂ ਸਫ਼ਰ ਦੀ। ਇਹ ਸਫ਼ਰ ਆਪਣਾ ਰਹੂਗਾ himachal pradesh ਦਾ। ਉੱਥੇ ਕੁਝ ਟਰੈਕ ਕਰਾਂਗੇ ਆਪਾਂ, ਬੜੇ ਖੂਬਸੂਰਤ ਟਰੈਕ ਆ ਤੇ ਕੁਝ ਖੂਬਸੂਰਤ ਜਗ੍ਹਾ ਨੂੰ ਐਕਸਪਲੋਰ ਕਰਾਂਗੇ। ਤੇ ਇਸ ਸਫ਼ਰ ਤੇ ਜਾਣ ਵਾਲੇ ਆ ਮੈਂ ਤੇ ਮੇਰਾ ਸਾਥੀ ਹਰਚਰਨ। ਤੇ ਇਹ ਸਾਰੇ ਸਫ਼ਰ ਦੀਆਂ ਵੀਡੀਓ ਨੂੰ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਔਰ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਵਧੀਆ ਲੱਗਣ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਟਾਈਮ ਸਵੇਰ ਦੇ ਲਗਭਗ 6 ਦੇ ਕਰੀਬ ਹੋ ਗਿਆ, ਕਿਉਂਕਿ ਹੁਣ ਦਿਨ ਵੱਡੇ ਹੋ ਗਏ ਆ ਤੇ ਸੂਰਜ ਦੇਵਤਾ ਹੁਣ ਟਾਈਮ ਨਾਲ ਹੀ ਚੜ੍ਹ ਆਉਂਦੇ ਆ ਤੇ ਪੰਜਾਬ ਦੇ ਵਿੱਚ ਗਰਮੀ ਵੀ ਹੈ। ਇਸ ਕਰਕੇ ਸੋਚਿਆ ਕਿ ਜਿਹੜਾ ਪੰਜਾਬ ਦਾ ਸਫ਼ਰ ਆਪਾਂ ਸੁਬਾਹ ਸਵਖਤੇ ਸਵਖਤੇ ਕਰ ਜਾਈਏ ਗਰਮੀ ਪੈਣ ਤੋਂ ਪਹਿਲਾਂ, ਕਿਉਂਕਿ ਅੱਜ ਕੱਲ੍ਹ ਤੱਤੀਆਂ ਲੋਆਂ ਵਗਦੀਆਂ। ਤੇ ਹੁਣ ਆਪਾਂ ਚੱਲਦੇ ਹਾਂ, ਬਾਕੀ ਦੀਆਂ ਗੱਲਾਂ ਆਪਾਂ ਕਰਾਂਗੇ ਰਸਤੇ 'ਚ।
ਲਓ ਜੀ ਦੋਸਤੋ, ਆਪਣਾ ਸਫ਼ਰ ਸ਼ੁਰੂ ਹੋ ਚੁੱਕਾ ਨਵਾਂ ਤੇ ਇਸ ਸਫ਼ਰ ਦੇ ਵਿੱਚ ਆਪਾਂ ਕੁਝ ਨਵੀਆਂ ਚੀਜ਼ਾਂ ਐਡ ਕਰਾਂਗੇ। ਇਸ ਵਾਰ ਕੁਝ ਟਰੈਕ ਐਡ ਹੋਣਗੇ, 2 ਜਾਂ 3 ਟਰੈਕ ਕਰਾਂਗੇ ਇਸ ਵਾਰ ਆਪਾਂ। ਕਾਫੀ ਵੱਡੇ ਟਰੈਕ ਆ, 12-13 ਕਿਲੋਮੀਟਰ ਤੋਂ ਲੈ ਕੇ 18-20 ਕਿਲੋਮੀਟਰ ਤੱਕ ਦੇ ਲੰਬੇ ਟਰੈਕ ਆ ਤੇ ਬਹੁਤ ਖੂਬਸੂਰਤ ਟਰੈਕ ਹੋਣਗੇ। ਤੇ ਹੁਣ ਇੱਥੋਂ ਮੈਂ ਜਾਊਂਗਾ ਹਰਚਰਨ ਕੋਲੇ ਤੇ ਹਰਚਰਨ ਵੇਖੋ ਅੱਗੋਂ ਤਿਆਰ ਆ ਜਾਂ ਨਹੀਂ ਤਿਆਰ ਆ, ਕਿਉਂਕਿ ਕੋਸ਼ਿਸ਼ ਸੀ ਸਾਡੀ ਕਿ ਉਸ ਵਕਤ ਤੁਰਿਆ ਜਾਵੇ, ਕਿਉਂਕਿ ਗਰਮੀ ਆ, ਦਿਨੇ ਲੋ ਵਗਣ ਲੱਗ ਪੈਂਦੀ ਆ ਤੱਤੀ, ਤੇ ਠੰਡੇ ਠੰਡੇ ਜਿਹੜਾ ਪੰਜਾਬ ਦਾ ਏਰੀਆ ਜਿਹੜਾ ਆਪਾਂ ਪਾਰ ਕਰ ਜਾਈਏ ਤੇ ਪਹਾੜਾਂ 'ਚ ਚਲੇ ਜਾਈਏ। ਤੇ ਗਰਮੀਆਂ 'ਚ ਜਿਹੜੇ ਸਫ਼ਰ ਆ ਉਹ ਪਹਾੜਾਂ ਦੇ ਹੀ ਸੋਹਣੇ ਲੱਗਦੇ ਆ। ਆ ਗਿਆ ਜੀ ਜੀਰਾ ਸ਼ਹਿਰ। ਇਸ ਵੇਲੇ ਹਜੇ ਸ਼ਾਂਤੀ ਆ ਸ਼ਹਿਰ ਦੇ ਵਿੱਚ, ਹੌਲੀ ਹੌਲੀ ਦੁਕਾਨਾਂ ਖੁੱਲ ਰਹੀਆਂ, ਸਫਾਈ ਸਫੂਈ ਕਰ ਰਹੇ ਆ ਲੋਕ। ਸਵੇਰ ਵੇਲੇ ਆ ਕੇ ਦੁਕਾਨਦਾਰ ਇੱਕ ਵਾਰ ਸਫਾਈਆਂ ਸਫੂਈਆਂ ਕਰਕੇ ਫਿਰ ਘਰਾਂ ਨੂੰ ਚਲੇ ਜਾਂਦੇ ਆ, ਫਿਰ ਨਹਾ ਧੋ ਕੇ 9-10 ਵਜੇ ਆਉਂਦੇ ਆ।
ਟਾਈਮ 6:15 ਹੋ ਗਿਆ ਤੇ ਮੈਂ ਪਹੁੰਚ ਗਿਆ ਹੋਇਆ ਹਰਚਰਨ ਕੋਲੇ। ਸੂਰਜ ਨਿਕਲ ਆਇਆ 6:15 ਵਜੇ, ਦੇਖੋ ਕਿੱਡਾ ਸੂਰਜ ਹੈ। ਤੇ ਸਰਦੀਆਂ ਦੇ ਵਿੱਚ 6:15 ਵਜੇ ਹਨੇਰਾ ਹੀ ਹੁੰਦਾ। ਤੇ ਇਸ ਤੋਂ ਬਾਅਦ ਹੋਰ 2 ਘੰਟਿਆਂ ਤੱਕ ਇਹੀ ਜਿਹੜੇ ਸੂਰਜ ਨੇ ਗਰਮੀ ਫੈਲਾਉਣੀ ਸ਼ੁਰੂ ਕਰ ਦੇਣੀ ਹੈ। ਤੇ ਤਾਂ ਹੀ ਮੇਰੀ ਸੋਚ ਸੀ ਕਿ ਟਾਈਮ ਨਾਲ ਜਿਹੜਾ ਜਾਇਆ ਜਾਵੇ, ਪਰ ਚੋਹਲਾ ਸਾਹਿਬ ਹਜੇ ਵੀ ਤਿਆਰ ਨਹੀਂ ਗੇ। ਲਓ ਜੀ ਪਿਆਰਿਓ, ਚੋਹਲਾ ਸਾਹਿਬ ਵੀ ਲੇਟ ਲੇਟ ਹੀ ਹੋਏ ਆ ਤੇ ਭਾਵੇਂ ਹੋ ਗਿਆ ਤਿਆਰ। ਤੇ ਟਾਈਮ ਮੈਨੂੰ ਲੱਗਦਾ 7 ਵੱਜਣ ਵਾਲੇ ਆ ਤੇ ਚੋਹਲਾ ਸਾਹਿਬ ਨੇ ਵੀ ਪੈਨੀਅਰ ਲਾ ਲਏ ਹੋਏ ਆ।
ਇਹਨਾਂ ਨੇ ਟੌਪ ਬਾਕਸ ਵੀ ਲਾ ਲਿਆ, ਆਪਣੇ ਲੱਗਣ ਵਾਲਾ। ਤੇ ਜੈਸਡੀ ਐਡਵੈਂਚਰ ਤੇ ਹਿਮਾਲਿਅਨ ਆਪਣੀ ਇਹ ਪਹਿਲਾ ਸਫ਼ਰ ਕਰਨ ਲੱਗੇ ਆ, ਹਨਾ? ਪਹਿਲਾ ਸਫ਼ਰ ਇਕੱਠਾ ਕਰਨ ਲੱਗੇ ਇਹਦੇ ਤੇ ਆਪਾਂ।
ਆਦਤ ਹਮੇਸ਼ਾ ਅਨਬੈਲੈਂਸ ਰਹਿੰਦੀ ਹੈ।
ਹਾਂ, ਪਹਿਲਾਂ ਐਕਸਪਲਸ ਤੇ ਜੈਸਡੀ ਨੇ ਬਹੁਤ ਸਫ਼ਰ ਕੀਤੇ ਆ ਇਕੱਠੇ।
ਨਹੀਂ, ਪਹਿਲਾਂ ਐਕਸਪਲਸ ਤੇ ਬੁਲਟ ਹੁੰਦਾ ਸੀਗਾ।
ਹੁਣ ਪਹਿਲਾਂ ਐਕਸਪਲਸ ਤੇ ਬੁਲਟ ਹੁੰਦਾ ਸੀ, ਹਾਂ, ਫੇਰ ਐਕਸਪਲਸ ਤੇ
ਹਾਂ, ਫਿਰ ਉਸ ਤੋਂ ਬਾਅਦ ਐਕਸਪਲਸ ਦਾ ਤੋੜ ਲੱਭਾ ਯੈਦੀ, ਹੁਣ ਯੈਦੀ ਤੋਂ ਉੱਪਰ ਲਿਆ ਇਹ।
ਜੈਸਡੀ ਆ ਗਿਆ, ਹੁਣ ਹਿਮਾਲਿਅਨ ਆ ਗਿਆ। ਪਹਿਲਾਂ ਇਹ ਦੋ ਕਦਮ ਉੱਤੇ ਚੜ ਗਿਆ ਸੀ, ਹੁਣ ਮੈਂ ਚੜ ਗਿਆ।
ਪਰ ਮੈਂ ਹਮੇਸ਼ਾ ਵੇਖ ਲਾ, ਜਿੰਨਾ ਚਿਰ ਮੇਰੇ ਕੋਲ ਯੈਦੀ ਰਿਹਾ, ਮੈਂ ਤੈਨੂੰ ਅੱਗੇ ਲਾ ਕੇ ਤੁਰਦਾ ਰਿਹਾ ਕਿ ਮੈਂ ਪਿੱਛੇ ਚੱਲੂਗਾ ਜੀ, ਜਿੰਨਾ ਚਿਰ ਤੂੰ ਸਪੀਡ
ਹਾਂ ਕੋਈ ਗੱਲ ਹੀ ਨਹੀਂ। ਨਹੀਂ, ਹੁਣ ਤਾਂ ਇਹਨਾਂ ਦੀ ਸਪੀਡ ਸੇਮ ਹੀ ਆ ਹੁਣ ਤਾਂ ਇਹਨਾਂ ਦੀ।
ਹਾਂ, ਨਹੀਂ 100 ਤੇ 100 ਤੇ ਬੜੇ ਆਰਾਮ ਨਾਲ ਵੀ ਚੱਲਦਾ, ਤੇਰੇ ਵਾਲਾ ਵੀ 100 ਤੇ ਬੜੇ ਆਰਾਮ ਨਾਲ।
ਹਾਂ, 100 ਵਾਲਾ ਸਹੀ ਰਹਿੰਦਾ ਸਾਰਾ।
ਤੇਰੇ ਵੱਡੇ ਆ, ਤੇਰੇ ਵੱਡੇ ਵੀ ਆ।
ਟਾਇਰ 140 ਦਾ ਪਵਾਇਆ, ਟਾਇਰ 140 ਦਾ ਪਵਾਇਆ, ਫਿਰ ਮੇਰੇ ਵਾਲਾ ਤਾਂ ਫਿਰ 160 ਦਾ ਹੋਣਾ ਲੱਗਦਾ ਯਾਰ ਇਹ ਹਜੇ ਵੀ।
ਉੱਤੇ ਲਿਖਿਆ ਹੋਊ ਉਹਨਾਂ ਨੇ, ਮੈਂ ਪੁੱਛਿਆ।
ਹਾਂ ਨਹੀਂ, 140 ਦਾ ਹੀ ਆ ਯਾਰ ਮੇਰਾ ਵੀ।
ਬਸ ਠੀਕ ਆ, ਸੇਮ ਹੀ ਆ, ਥੋੜੀ ਬਣਤਰ ਦਾ ਫਰਕ। ਮੇਰੇ ਵਾਲੇ ਦੀ ਗੁੱਡੀ ਬਹੁਤ ਵਧੀਆ ਹੈ।
ਨਹੀਂ ਨਹੀਂ, ਮੋਟਾਈ ਦਾ ਬਹੁਤ ਫਰਕ ਆ, ਬਹੁਤ ਫਰਕ ਆ ਮੋਟਾਈ ਦਾ।
ਫਿਰ ਦੂਜੇ ਬੰਨੇ ਤੇਰਾ ਵੱਡਾ ਹੋਊਗਾ, ਫਿਰ ਦੂਜੇ ਬੰਨੇ ਵੱਡਾ 140 80 ਆ ਨਾ, ਮੇਰਾ 140 70 ਹੋਣਾ।
ਹੈਂ, ਇੱਕ 140 ਕਿੱਥੇ ਆ? ਹਾਂ, 140 70 ਬਸ ਆਏ।
ਆਹੋ, 140 70 17 ਨਾ ਤੇਰਾ, 140 70 17 80 17, 80 ਕਰਕੇ ਥੋੜਾ ਜਿਹਾ ਵੱਡਾ।
80 17 ਬਸ ਠੀਕ। ਹੂੰ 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 ਹਾਂ, 130 ਠੀਕ।
ਮੇਰੇ ਤਾਂ 130 ਸੀ, ਪਰ ਫਿਰ ਮੈਂ ਉਹ ਤੋਂ ਪੁੱਛਿਆ ਦੂਜੇ ਤੋਂ।
ਨੰਬਰ ਦੇਖੋ ਦੋਸਤੋ, 94 13 13 94 13
9 4 ਠੀਕ ਹੈ, ਓਕੇ।
0। ਸਤਿ ਸ਼੍ਰੀ ਅਕਾਲ ਜੀ। 72 13 7 2 9 1 10 ਤੇ 3 13।
ਚੈਨਲ ਤੇ ਵੇਖ ਕੇ ਸਾਰ ਲੈਣਾ।
ਪਿਆਰੋ, ਆਪਣੀ ਹੁਣ ਤਿਆਰੀ ਹੋ ਗਈ ਹੈ। ਟਾਈਮ 7:17 ਹੋ ਗਏ ਆ। ਇਹ ਥੋੜ੍ਹੀਆਂ ਜਿਹੀਆਂ ਬਲੈਂਕ ਜਿਹੀਆਂ ਆਉਂਦੀਆਂ ਹੋਣਗੀਆਂ ਕਿਉਂਕਿ GoPro ਦੀ ਸੈਟਿੰਗ ਕਰਨ ਵਾਲੀ ਅੰਦਰੋਂ, ਉਹ ਟਾਈਮ ਹੀ ਨਹੀਂ ਲੱਗਦਾ, ਚੇਤਾ ਹੀ ਭੁੱਲ ਜਾਂਦਾ। ਜਦੋਂ ਉਹਦੇ ਤੇ ਬਹਿਣਾ ਉਦੋਂ ਚੇਤਾ ਆਉਂਦਾ ਕਿ ਸੈਟਿੰਗ ਕਰਨ ਵਾਲੀ ਹੈ, ਜਦੋਂ ਵੀਡੀਓ ਬਣਾਉਂਦਾ ਉਦੋਂ ਚਾਂ ਜਿਹੀ ਕਰਦਾ ਨਜ਼ਰ ਆਉਂਦਾ ਹੋਊਗਾ ਤੁਹਾਨੂੰ, ਬਲੈਂਕ ਕਰਦਾ। ਪਰ GoPro 'ਚ ਇੱਕ ਸੈਟਿੰਗ ਹੁੰਦੀ ਹੈ ਜਿਹਦੇ ਨਾਲ ਫਿਰ ਇਹ ਬਿਲਕੁਲ ਸਹੀ ਦਿਸੂਗਾ, ਜਿਵੇਂ ਆਹ ਮੀਟਰ ਹੈਗਾ। ਤੇ ਹੁਣ ਆਪਣੀ ਤਿਆਰੀ ਆ, ਹਰਚਰਨ ਦਾ ਵੀ ਐਡਵੈਂਚਰ ਤਿਆਰ ਆ ਤੇ ਆਪਣਾ ਹਿਮਾਲੀਅਨ। ਲਓ ਜੀ, ਮੇਰਾ ਤੇ ਹਰਚਰਨ ਦਾ ਫਿਰ ਸਫ਼ਰ ਸ਼ੁਰੂ। ਨਵਾਂ ਬਾਈਕ ਲੈਣ ਤੋਂ ਬਾਅਦ ਸਾਡਾ ਇਹ ਪਹਿਲਾ ਸਫ਼ਰ ਆ। ਸਫ਼ਰ ਲੀਕਦਿਆਂ ਨੂੰ ਕਾਫੀ ਟਾਈਮ ਹੋ ਗਿਆ। ਪਹਿਲਾਂ ਨੇਪਾਲ ਜਾਣ ਦਾ ਇਰਾਦਾ ਸੀ ਸਾਡਾ ਤੇ ਨੇਪਾਲ ਨਾ ਜਾ ਸਕੇ, ਲੇਟ ਹੁੰਦਾ ਹੁੰਦਾ ਨੇਪਾਲ ਕੈਂਸਲ ਹੀ ਹੋ ਗਿਆ। ਫਿਰ ਹੋਰ ਕਈ ਟੂਰ ਬਣਾਉਂਦਿਆਂ ਬਣਾਉਂਦਿਆਂ ਹਰਚਰਨ ਦੀ ਥੋੜ੍ਹੀ ਪ੍ਰੋਬਲਮ ਆ ਗਈ, ਸਟੋਨ ਆ ਗਈ ਇਹਦੇ ਕਿਡਨੀ ਦੇ ਵਿੱਚ, ਉਹਦੀ ਦਵਾਈ ਚੱਲਦੀ ਸੀਗੀ।
ਤੇ ਐਂ ਫਿਰ ਵਿੱਚ ਵਿਚਾਲੇ ਮੈਂ ਗੁਜਰਾਤ ਵਗੈਰਾ ਦਾ ਟੂਰ ਲਾਇਆ, ਬਰੋਟ ਵੈਲੀ ਗਿਆ ਸੀਗਾ, ਤਾਂ ਮੇਰੇ ਬੈਕ ਪੈਨ ਦੀ ਪ੍ਰੋਬਲਮ ਆ ਗਈ। ਤੇ ਹੁਣ ਮਤਲਬ ਕਿ ਆਪਣਾ ਸਫ਼ਰ ਦਾ ਜਿਹੜਾ ਇਕੱਠਿਆਂ ਦਾ ਬਣਿਆ ਤੇ ਹਫ਼ਤੇ ਕੁ ਦਾ ਟੂਰ ਰਹੂਗਾ ਇਹ। ਇਹਨੂੰ ਦੇਖਿਆ ਜੇ ਜਰੂਰ, ਵੀਡੀਓ ਵਧੀਆ ਲੱਗੀਆਂ ਤੇ ਲਾਈਕ ਤੇ ਸ਼ੇਅਰ ਜਰੂਰ ਕਰਿਆ ਜੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਕੋਈ ਤੁਹਾਨੂੰ ਲੱਗੇ ਵੀਡੀਓ ਦੇ ਵਿੱਚ ਕੋਈ ਘਾਟ ਜਾਂ ਮਿਸਟੇਕ ਜਾਂ ਕੀ ਸਾਨੂੰ ਇਹਨੂੰ ਸੁਧਾਰਨ ਦੇ ਵਿੱਚ ਹੋਰ ਕੀ ਕਰਨਾ ਚਾਹੀਦਾ, ਕਿਹੋ ਜਿਹੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਸਾਰਾ ਸੁਝਾਅ ਜ਼ਰੂਰ ਦੇ ਦਿਆ ਕਰੋ ਕਮੈਂਟਾਂ ਦੇ ਵਿੱਚ, ਤਾਂ ਕਿ ਆਪਾਂ ਇਸ ਚੈਨਲ ਨੂੰ ਹੋਰ ਵੀ ਵਧੀਆ ਬਣਾ ਲਈਏ। ਸਰਕਾਰੀ ਸਕੂਲ ਇਹ ਆ ਗਿਆ ਦੋਸਤੋ, ਪਿੰਡ ਕੋਟ ਮੁਹੰਮਦ ਖਾਂ। ਤੇ
ਸਰਕਾਰੀ ਸਕੂਲ ਕਿੱਥੇ ਆ?
ਆਪਾਂ ਜਾਣਾ ਇੱਥੇ ਸਰਕਾਰੀ ਸਕੂਲ ਦੇ ਵਿੱਚ। ਇੱਥੇ ਆਪਣਾ ਇੱਕ ਮਿੱਤਰ ਹੈਗਾ ਅਵਤਾਰ ਕਮਾਲ, ਉਹਨੂੰ ਮਿਲਣਾ। ਆਵੇ ਆ ਗਿਆ, ਆਵੇ ਸਾਹਮਣੇ ਹਰਚਰਨ ਸਕੂਲ ਆ ਗਿਆ। ਪ੍ਰਾਇਮਰੀ ਸਕੂਲ 'ਚ ਹੀ ਆ ਨਾ ਉਹ ਹੋਰ ਤੋਂ?
ਅਵਤਾਰ ਕਮਾਲ ਨੂੰ ਥੋੜਾ ਟੀਚਰ ਨਹੀਂ ਅਵਤਾਰ ਕਮਾਲ ਤੇ ਕਿੱਥੇ?
ਹਾਂ, ਸਿੱਧਾ ਹੀ ਆ ਜਾ ਕੋਲ। ਹਾਂ।
ਬਸ ਵਧੀਆ ਜੀ, ਠੀਕ ਹੈ ਜੀ।
ਆਵੇ ਆਵੇ, ਮੈਂ ਸਕੂਲ ਦੇ ਅੱਗੇ ਖੜਾ ਮੈਂ ਤਾਂ। ਜਾ ਕੇ ਕਿਵੇਂ ਇਕੱਠੇ ਹੋ ਗਏ, ਫਟਾਫਟ ਖੋਲਣ ਲੱਗ ਪਏ ਕਿ ਬਣਾ ਰਿਹਾ। ਆਹ ਸਕੂਲ ਪਤਾ ਨਹੀਂ ਇਹ ਹੈਗਾ ਵੀ ਹੈ ਕਿ ਨਹੀਂ, ਉਹਦਾ ਹੀ ਆ। ਇੱਥੇ ਰੋਕ ਲਾ ਗਾਂਹ ਨਾਲ ਜਾ ਬਲਾ। Very good morning, good morning, good morning, good morning, good morning. Mob lynching ਨਾ ਹੋ ਜਾਏ ਕਿਤੇ ਆਪਣੀ। ਅਵਤਾਰ ਕਮਾਲ ਜੀ ਇੱਥੇ ਪੜਾਉਂਦੇ ਆ? ਹਾਂਜੀ, ਬਸ ਠੀਕ ਆ, ਇੱਥੇ ਪੜਾਉਂਦੇ ਆ।
ਆਪਾਂ ਦੋਸਤੋ ਇਸ ਟਾਈਮ ਬੈਠੇ ਆ ਬਾਈ ਅਵਤਾਰ ਕਮਾਲ ਜੀ ਤੇ ਬਾਈ ਜੀ ਦੇ ਸਾਥੀ ਨਵਦੀਪ ਜੀ ਆ। ਅਵਤਾਰ ਕਮਾਲ ਜੀ ਨੂੰ ਮਿਲਿਆ ਮੈਂ ਪਹਿਲੀ ਵਾਰ ਆ ਤੇ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਜਾਣਦੇ ਆ ਇੱਕ ਦੂਜੇ ਨੂੰ। ਤੇ ਅੱਜ ਮੇਰੇ ਹਿਸਾਬ ਨਾਲ ਵੀ ਜਦੋਂ ਕਿ ਪੜ੍ਹਦੇ ਰਹੇ, ਉਦੋਂ ਬਾਅਦ ਸਕੂਲ ਚ ਆਉਣ ਦਾ ਮੌਕਾ ਪਹਿਲੀ ਵਾਰੀ ਮਿਲਿਆ। ਮੈਨੂੰ ਯਾਦ ਨਹੀਂਗਾ ਕਿ ਸਕੂਲ 'ਚ ਕਦੇ ਆਏ ਹੋਵਾਂਗੇ। ਬੱਚੇ ਆ ਗਏ ਆ, ਇਹਨਾਂ ਨੇ ਸਾਡਾ ਵਧੀਆ ਸਵਾਗਤ ਕੀਤਾ ਆਉਂਦੇ ਨੂੰ।
ਓਕੇ ਬਾਈ ਜੀ, ਬਹੁਤ ਵਧੀਆ ਲੱਗਾ ਜੀ। ਹਾਂ ਦੋਸਤੋ, ਅਸੀਂ ਬਾਈ ਜੀ ਹੁਣੀ ਇਹਨਾਂ ਕੋਲੇ ਕਾਫੀ ਟਾਈਮ ਸਾਨੂੰ ਲੱਗ ਗਿਆ, ਤਕਰੀਬਨ 2 ਘੰਟੇ ਲੱਗ ਗਏ ਤੇ ਕਾਫੀ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਜਾਣਕਾਰੀ ਲਈ ਆਏ ਸੀ, ਕਿਉਂਕਿ ਬਾਈ ਜੀ ਹੁਣ ਥੋੜਾ YouTube ਬਾਰੇ ਕਾਫੀ ਜਾਣਕਾਰੀ ਆ ਤੇ ਅਸੀਂ ਤਾਂ ਥੋੜ੍ਹੀਆਂ ਜਿਹੀਆਂ ਢੁੱਡਾਂ ਜਿਹੀਆਂ ਮਾਰਨ ਵਾਲੇ ਬੰਦੇ ਆ ਤੇ ਉਹ ਸਾਰਾ CEO ਕਿਵੇਂ ਹੁੰਦਾ ਉਹ ਜਾਣਕਾਰੀਆਂ ਲਈਆਂ ਤੇ ਸ਼ਾਇਦ ਆਉਣ ਵਾਲੇ ਸਮੇਂ ਤੇ ਸਾਡੇ ਕੰਮ ਆਉਣ। ਤੇ ਹੁਣ ਆਪਾਂ ਚੱਲਾਂਗੇ ਅੱਗੇ ਵੱਲ ਨੂੰ। ਤੇ ਆ ਜੀ ਸਰਕਾਰੀ ਪ੍ਰਾਇਮਰੀ ਸਕੂਲ, ਪਿੰਡ ਕੋਟ ਮੁਹੰਮਦ ਖਾਂ, ਬਲਾਕ ਧਰਮਕੋਟ 1, ਮੋਗਾ।
ਹੁਣ ਆਪਣਾ ਸਫ਼ਰ ਜਾਰੀ ਰਹੂਗਾ habban valley ਵੱਲ ਨੂੰ। ਟਾਈਮ 9:46 ਹੋ ਗਏ ਆ, ਯਾਨੀ ਕਿ 2 ਘੰਟੇ ਲਗਭਗ ਲੱਗ ਹੀ ਗਏ ਆ। 7:45 ਵਜੇ ਆਪਾਂ ਇੱਥੇ ਆ ਗਏ ਸੀਗੇ। 10:38 ਤੇ ਸ਼ਹਿਰ ਲੁਧਿਆਣਾ, ਲੁਧਿਆਣੇ ਦੇ ਪੁਲ ਤੇ ਸਫ਼ਰ ਕਰ ਰਹੇ ਹਾਂ ਇਸ ਟਾਈਮ ਤੇ ਲੁਧਿਆਣਾ ਲੰਘ ਜਾਂਗੇ ਆਪਾਂ 11 ਕੁ ਵਜੇ ਨੂੰ। ਜਾਵਾਂਗੇ ਆਪਾਂ ਦਿੱਲੀ ਰੋਡ, ਚੰਡੀਗੜ੍ਹ ਸਿੱਧੇ ਰੋਡ ਨਹੀਂ ਜਾਂਦੇਗੇ, ਦਿੱਲੀ ਰੋਡ ਰਾਜਪੁਰਾ, ਰਾਜਪੁਰਾ ਤੋਂ ਜੀਰਕਪੁਰ ਤੇ ਜੀਰਕਪੁਰ ਤੋਂ ਸ਼ਿਮਲੇ ਵਾਲਾ ਰੋਡ ਫੜਾਂਗੇ।
ਆਪਾਂ ਪਹੁੰਚ ਗਏ ਲੁਧਿਆਣੇ, ਜੈਸਡੀ ਦੇ ਸ਼ੋਰੂਮ ਆਏ ਆ, ਕਿਉਂਕਿ ਹਰਚਰਨ ਦਾ ਇੱਕ ਤਾਂ ਡਿੱਗ ਪਈ ਸੀ ਨੰਬਰ ਪਲੇਟ, ਰਬੜ ਟੁੱਟ ਗਈ। ਫਿਰ ਇਹ ਇੱਕ ਦੋ ਕੰਮ ਹੋਰ ਯਾਦ ਆ ਗਏ। ਇੱਕ ਇੰਡੀਕੇਟਰ ਖਰਾਬ ਸੀ ਇਹਦਾ ਤੇ ਦੂਸਰਾ ਟਾਇਰ ਪਾਉਣ ਲੱਗਿਆਂ ਇਹਦੀ ਜਿਹੜੀ ਸੈਟਿੰਗ, ABS ਦੀ ਜਿਹੜੀ ਸੈਟਿੰਗ ਹੈ ਨਾ, ਉਹ ਹਰ ਇੱਕ ਤੋਂ ਨਹੀਂ ਹੁੰਦੀ ਤੇ ਉਹ ਠੀਕ ਨਹੀਂ ਹੋਈ ਤੇ ਬ੍ਰੇਕਾਂ ਨਹੀਂ ਪ੍ਰੈਸ ਹੁੰਦੀਆਂ ਸਹੀ। ਤੇ ਹੁਣ ਸੋਚਿਆ ਕਿ ਦੋ ਕੰਮ ਵੀ ਨਾਲ ਕਰਾ ਹੀ ਲਈਏ। ਤੇ ਅੱਜ ਕੋਈ ਬਾਹਲੀ ਛੇਤੀ ਵੀ ਨਹੀਂ ਹੈਗੀ, ਆਰਾਮ ਨਾਲ ਹੀ ਚੱਲ ਰਹੇ ਹਾਂ।
ਜਾਵਾ ਸ਼ੋਰੂਮ ਬਾਈ ਮਨਿੰਦਰ ਜੀ, ਸੈਂਬੀ ਜੀ ਹੁਣਾਂ ਨੇ ਕਾਫੀ ਰਿਗਾਰਡ ਕੀਤਾ। ਪਹਿਲਾਂ ਸਕੈਸ਼ ਵਗੈਰਾ ਪਿਆ ਤੇ ਹੁਣ ਆ ਗਿਆ ਬ੍ਰੇਕਫਾਸਟ ਸਾਡੇ ਲਈ, ਤੇ ਇੱਥੇ ਹੁਣ ਬ੍ਰੇਕਫਾਸਟ ਕਰਾਂਗੇ। ਤੇ ਮੋਨਿਕਾ ਜੀ ਉਹ ਵੀ ਇੱਥੇ ਹੀ ਜਾਵਾ ਦੇ ਵਿੱਚ ਹੀ ਹੁੰਦੇ ਆ, ਇੱਥੇ ਏਜੰਸੀ ਦੇ ਵਿੱਚ, ਲੁਧਿਆਣਾ ਸ਼ੋਰੂਮ ਦੇ ਵਿੱਚ, ਤੇ ਉਹ ਵੀ ਆ ਰਹੇ ਆ।
ਵਧੀਆ।
ਏਸੀ ਯੈਸਡੀ ਸ਼ੋਰੂਮ ਤੇ ਇਹ ਭਾਜੀ ਹੁਣੀ ਸਾਰੇ, ਗੋਲਾ ਭਾਜੀ, ਸੈਂਬੀ ਭਾਜੀ, ਮੋਨਿਕਾ ਜੀ, ਇਹਨਾਂ ਕੋਲ ਬ੍ਰੇਕਫਾਸਟ ਕੀਤਾ, ਕੋਲਡ ਕਾਫੀਆਂ, ਸਾਰਾ ਕੁਝ ਖਾ ਪੀ ਕੇ ਹੁਣ ਰਾਈਡ ਜਾਰੀ ਆ। ਠੀਕ ਹੈ ਜੀ, thank you. ਜਿਸ ਤਰ੍ਹਾਂ ਅੱਜ ਇੱਥੇ ਰੁਕੇ ਆ ਜਾਵਾ ਯੈਸਡੀ ਸ਼ੋਰੂਮ ਦੇ ਉੱਪਰ, ਤਾਂ ਇੱਥੇ ਆ ਕੇ ਸੈਂਬੀ ਭਾਜੀ ਹੋਣਾ ਨੇ, ਮੋਨਿਕਾ ਨੇ, ਮਨਿੰਦਰ ਨੇ ਮਤਲਬ ਕਿ ਬਹੁਤ ਜ਼ਿਆਦਾ ਆਦਰ ਮਾਣ ਸਤਿਕਾਰ ਕੀਤਾ। ਪਹਿਲਾਂ ਮਤਲਬ ਕੋਲਡ ਡਰਿੰਕ ਵਗੈਰਾ ਪਿਆਇਆ, ਫਿਰ ਬ੍ਰੇਕਫਾਸਟ ਕਰਾਇਆ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਸਾਡੇ ਮਤਲਬ ਬਹੁਤ ਨਾ ਕਹਿਣ 'ਤੇ ਵੀ ਵਧੋ ਵਧੀ ਕੋਲਡ ਕੌਫੀ ਪਿਆਈ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ 2-2.5 ਘੰਟੇ ਕਦੋਂ ਲੰਘ ਗਿਆ। ਇਹੀ ਬ੍ਰਦਰਹੁੱਡ ਹੁੰਦਾ ਕਿ ਇਸ ਤਰ੍ਹਾਂ ਮਾਣ ਵੱਧ ਜਾਂਦਾ ਕਈ ਵਾਰੀ ਜਦੋਂ ਕਿਸੇ ਜਗ੍ਹਾ ਰੁਕਦੇ ਆ ਕਿ ਯਾਰ ਵਾਕਈ ਇਹ ਸਾਡੇ 'ਚ ਭਾਈਚਾਰਾ ਹੈਗਾ, ਦੋਸਤ ਹੈਗੇ ਆ ਤੇ ਵਧੀਆ ਲੱਗਦਾ। ਤੇ ਕਈ ਵਾਰੀ ਇੱਕ ਤਰ੍ਹਾਂ ਦੀਆਂ ਇੱਕ ਸਰਸਰੀ ਮੁਲਾਕਾਤਾਂ ਇਹਨਾਂ ਨਾਲ ਸਾਡੀਆਂ ਪਹਿਲਾਂ ਵੀ ਹੋਈਆਂ ਸੀਗੀਆਂ, ਪਰ ਅੱਜ ਵਾਲੀ ਮੁਲਾਕਾਤ ਨੇ ਮਤਲਬ ਇਹਨਾਂ ਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਹੋਰ ਵੀ ਵਧੀਆ ਬਣਾਤਾ।
ਤੇਲ ਆਪਾਂ ਜੀਰੇ ਤੋਂ ਟੈਂਕੀ ਫੁੱਲ ਕਰਾਈ ਸੀਗੀ ਤੇ ਪਰ ਹੁਣ ਹਰਚਰਨ ਨੇ ਪਾਉਣਾ ਕਰਕੇ ਤੇ ਪਾਉਣ ਲੱਗੇ ਆ, ਪਰ ਫਿਰ ਵੀ ਮੈਨੂੰ ਲੱਗਦਾ ਹਰਚਰਨ 800-900 ਦਾ ਪੈ ਜਾਣਾ। ਇਹ ਕਿੰਨਾ ਪੈ ਗਿਆ? 700 ਤੇ 800, ਬਸ ਠੀਕ ਆ। 800 ਦੇ 800 ਤੇ 20 ਦਾ ਪੈ ਗਿਆ। ਜੀਰਕਪੁਰ ਪਹੁੰਚਣ ਵਾਲੇ ਹੀ ਆਪਾਂ ਹੁਣ, ਤੇ ਇੱਥੇ ਹੁਣ ਹਰਚਰਨ ਕਹਿੰਦਾ ਵੀ ਜੂਸ ਪੀਣਾ ਗੰਨੇ ਦਾ, ਤੇ ਗੰਨੇ ਦਾ ਜੂਸ ਬਣਾਉਣ ਲੱਗਿਆ ਤੇ ਪੀਣ ਲੱਗੇ ਆ। ਇਹਨਾਂ ਲਾਈਟਾਂ ਦਾ, ਫੋਗ ਲਾਈਟਾਂ ਦਾ ਦਿਨੇ ਚਲਾਨ ਆ ਜੇਕਰ ਇਹਨਾਂ ਦੇ ਅੱਗੇ ਕਾਲੇ ਕਵਰ ਨਾ ਲੱਗੇ ਹੋਣ। ਤੇ ਇਹ ਅਸੀਂ ਹੁਣ ਜੁਗਾੜ ਕਰਕੇ ਬਣਾਏ ਹੋਏ ਆ, ਕੱਲ੍ਹ ਮੈਂ ਬਣਾ ਕੇ ਲਿਆਇਆ। ਹੁਣ ਇੱਥੇ ਜਿਹੜੇ ਫੋਗ ਲਾਈਟਾਂ ਜਿਹੜੇ ਯੈਲੋ ਵਾਲੇ ਕੱਢ ਕੇ ਅੱਗੇ ਇਹ ਚੜਾ ਦੇਣੇ। ਆਹ ਯਾਰ ਜਗਦੀ ਲਈ ਆਉਂਦਾ ਉਹਨਾਂ ਨੇ ਕਹਿਣਾ। ਲੈ ਮਿੱਤਰ ਜਣੋ, ਆਪਾਂ ਆ ਗਏ ਆ ਪਹਾੜਾਂ 'ਚ, ਬਾਬੇ ਪਹਾੜਾਂ 'ਚ ਆ ਗਏ ਆ ਤੇ ਥੋੜੀ ਥੋੜੀ ਹਵਾ ਦਾ ਫਰਕ ਪੈ ਗਿਆ। ਕਮੇਟੀ ਚੱਕੀ ਸੀ, ਕਮੇਟੀ ਚੱਕ ਕੇ ਪਹਾੜਾਂ 'ਚ ਆ ਗਏ ਆ। ਇਹ ਆ ਗਿਆ ਜੀ ਸ਼ਹਿਰ ਧਰਮਪੁਰ। ਇੱਥੋਂ ਇੱਕ ਸੜਕ ਮੁੜ ਜਾਂਦੀ ਹੈ ਕਸੌਲੀ ਨੂੰ ਤੇ ਸਿੱਧੇ ਜਾਣਾ ਆਪਾਂ ਸੋਲਨ ਤੋਂ ਮੁੜਨਾ ਆਪਾਂ ਰਾਜਗੜ੍ਹ ਨੂੰ। ਯਾਰ ਬੜੇ ਸੋਹਣੇ ਸੋਹਣੇ ਜਿਹੇ ਲੱਗਦੇ ਆ ਸ਼ਹਿਰ ਜਦੋਂ ਦੀ ਆ ਸੜਕ 4 ਲਾਈਨ ਹੋ ਗਈ ਹੈ ਨਾ। ਹਾਂ, ਪਹਿਲਾਂ ਆਹੀ ਸ਼ਹਿਰ ਬੜਾ ਉੱਜੜਿਆ ਜਿਹਾ ਲੱਗਦਾ ਹੁੰਦਾ ਸੀ। ਹਾਂ ਹਾਂ, ਬਹੁਤ ਸੋਹਣਾ ਲੱਗਦਾ। ਹਾਂ ਹਾਂ, ਬਹੁਤ ਸੋਹਣੇ ਲੱਗਦਾ, ਸਹੀ ਗੱਲ ਹੈ।
ਧਰਮਪੁਰ ਤੋਂ ਥੋੜਾ ਜਿਹਾ ਅੱਗੇ ਆ ਗਏ ਅਸੀਂ। ਮੌਸਮ ਠੀਕ ਆ, ਗਰਮੀ ਨਹੀਂ ਹੈਗੀ ਪਹਾੜਾਂ ਦੇ ਵਿੱਚ, ਮੌਸਮ ਠੰਡਾ। ਜਿਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁਣ ਪੈਣ ਲੱਗ ਪਈ ਆ ਦਿਨੇ, ਸਵੇਰੇ ਸਵੇਰੇ ਤਾਂ ਮੌਸਮ ਠੰਡਾ ਹੁੰਦਾ, ਪਰ 10 ਕੁ ਵਜੇ ਤੋਂ ਬਾਅਦ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਇੱਥੇ ਕੋਈ ਦਿੱਕਤ ਨਹੀਂ, ਮਤਲਬ ਜਿੱਪ ਖੋਲ੍ਹਣ ਦੀ ਵੀ ਲੋੜ ਨਹੀਂ ਮਹਿਸੂਸ ਹੋਈ। ਨਹੀਂ ਤੇ ਅੱਜ ਕੱਲ੍ਹ ਹਜੇ ਪਹਾੜਾਂ 'ਚ ਵੀ ਕਈ ਵਾਰੀ ਸੇਕ ਜਿਹਾ ਹੁੰਦਾ, ਪਰ ਐਤਕੀ ਬਾਰਿਸ਼ ਬੂਰਸ਼ ਪੈਣ ਕਰਕੇ ਪਹਾੜ ਥੋੜ੍ਹੇ ਜਿਹੇ ਠੰਡੇ ਹੋਏ ਆ ਤੇ ਪਹਾੜਾਂ ਦੇ ਉੱਪਰ ਥੋੜ੍ਹੀ ਥੋੜ੍ਹੀ ਗਰੀਨਰੀ ਵੀ ਬਣੀ ਹੋਈ ਹੈ। ਹੁਣ ਇੱਥੇ ਅੱਗੇ ਕੱਪ ਚਾਹ ਪੀਵਾਂਗੇ ਤੇ ਪਾਣੀ ਦੀਆਂ ਬੋਤਲਾਂ ਲਈਆਂ ਤੇ ਡੀਹਾਈਡਰੇਸ਼ਨ ਬੈਗ ਭਰ ਲਿਆ ਤੇ ਹੁਣ ਆਪਾਂ ਬਾਹਲੀ ਉਮੀਦ ਆ ਕਿ habban ਚਲੇ ਜਾਵਾਂਗੇ, ਸੰਭਾਵਨਾ ਹੈਗੀ ਆ।
ਚਾਹ ਪੀ ਕੇ ਤੇ ਆਪਾਂ ਚੱਲ ਪਏ ਹੋਏ ਆ। habban valley ਹੈਗਾ ਇੱਥੋਂ 62 ਕਿਲੋਮੀਟਰ ਤੇ ਸੰਭਾਵਨਾ ਹੈਗੀ ਕਿ ਆਪਾਂ ਪਹੁੰਚ ਜਾਂਗੇ। ਬੜਾ ਹੀ ਸਲੋ ਚੱਲੇ ਆ ਤੇ ਪਰ ਫਿਰ ਵੀ ਮੈਨੂੰ ਲੱਗਦਾ ਕਿ habban ਪਹੁੰਚ ਜਾਂਗੇ ਤੇ ਜਾਂ ਫਿਰ ਨੇੜੇ ਤੇੜੇ ਰਾਜਗੜ੍ਹ ਵਗੈਰਾ ਰੁਕ ਜਾਂਗੇ। ਤੇ ਮੌਸਮ ਮੀਂਹ ਵਾਲਾ ਬਣਿਆ ਹੋਇਆ, ਬੱਦਲ ਕਾਲੇ ਸ਼ਾਹ ਛਾ ਗਏ ਆ ਤੇ ਅੱਜ ਕੱਲ੍ਹ ਇਹ ਸੋਹਣੇ ਵੀ ਲੱਗਦੇ ਆ।
ਪੂਰੀ ਸੋਹਣੀ ਗੱਲਬਾਤ ਆ ਤੇ ਹਵਾ ਠੰਡੀ ਠੰਡੀ ਆ। ਮਤਲਬ ਜੇ ਕਹਿ ਦਈਏ ਗੱਲ ਕਿ ਵੀ ਮਹਿਸੂਸ ਕਰੀਏ ਕਿ ਹਲਕੀ ਹਲਕੀ ਠੰਡ ਵੀ ਮਹਿਸੂਸ ਹੋ ਰਹੀ ਆ ਤੇ ਇਹ ਕਣੀ ਵੀ ਡਿੱਗੀ ਆ ਲੱਗਦਾ। ਇਹ ਜਿਹੜਾ ਸਾਹਮਣੇ ਸ਼ਹਿਰ ਦਿਸੀ ਜਾਂਦਾ ਤੁਹਾਨੂੰ ਪਹਾੜੀ ਦੇ ਉੱਪਰ ਲਮਕਦਾ ਹੋਇਆ, ਇਹ ਸ਼ਹਿਰ ਹੈਗਾ ਸੋਲਨ। ਕੰਕਰੀਟ ਦਾ ਜੰਗਲ ਮਹਿਸੂਸ ਹੋ ਰਿਹਾ ਜਿਹੜਾ ਸਾਰਾ, ਬੜਾ ਤਗੜਾ ਸ਼ਹਿਰ ਆ ਸੋਲਨ, ਬਹੁਤ ਵੱਡਾ ਸ਼ਹਿਰ ਆ। ਪਹਾੜ ਦੇ ਨਾਲ ਨਾਲ ਹੁਣ ਤਾਂ ਬਾਈਪਾਸ ਵਗੈਰਾ ਬਣ ਗਏ ਆ, ਨਹੀਂ ਤੇ ਬਹੁਤ ਲੰਮਾ ਸਫ਼ਰ ਕਰਨਾ ਪੈਂਦਾ ਸੀ ਸੋਲਨ ਦੇ ਵਿੱਚ ਦੀ। ਤੇ ਇੱਥੋਂ ਸੋਲਨ ਤੋਂ ਥੋੜ੍ਹਾ ਜਿਹਾ 1-2 ਕਿਲੋਮੀਟਰ ਪਹਿਲਾਂ ਹੀ ਇਹ ਸੜਕ ਸੱਜੇ ਹੱਥ ਨੂੰ ਥੱਲੇ ਮੁੜ ਗਈ ਹੈ ਤੇ ਇਹ ਸਿੱਧੀ ਜਾਊਗੀ ਰਾਜਗੜ੍ਹ ਹੋ ਕੇ habban. ਤੇ ਇੱਥੋਂ ਆਪਣੀ ਵਾਟ ਮੈਨੂੰ ਲੱਗਦਾ 55 ਕੁ ਕਿਲੋਮੀਟਰ ਰਹਿ ਗਈ ਹੋਣੀ ਆ, 55 ਜਾਂ 50 ਹੀ ਰਹਿ ਗਈ ਹੋਣੀ ਆ। ਲਓ ਜੀ ਪਿਆਰਿਓ, ਮੌਸਮ ਪੂਰਾ ਹੀ ਸੋਹਣਾ ਬਣਿਆ ਪਿਆ। ਜਦੋਂ ਮੀਂਹ ਪੈ ਜਾਂਦਾ ਤੇ ਦਰਖਤ ਧੋਤੇ ਜੇ ਜਾਂਦੇ ਆ ਤੇ ਉਹਨਾਂ ਤੇ ਥੋੜ੍ਹੀ ਜੀ ਚਮਕ ਆ ਜਾਂਦੀ ਆ, ਜ਼ਿਆਦਾ ਹਰੇਵਾਈ ਮਾਰਨ ਲੱਗ ਪੈਂਦੇ ਆ, ਖੁਸ਼ ਹੋ ਜਾਂਦੇ ਆ ਦਰਖਤ ਵੀ, ਤਾਂ ਫਿਰ ਸੋਹਣੇ ਲੱਗਣ ਲੱਗ ਪੈਂਦੇ ਆ।
ਬਾਰਿਸ਼ ਹੋਣ ਲੱਗ ਪਈ ਆ ਦੋਸਤੋ, ਇੱਥੇ ਰੁਕੇ ਆ। ਇੱਕ ਮਾਰਕੀਟ ਆਈ ਆ, ਸ਼ਹਿਰ ਦਾ ਪਤਾ ਨਹੀਂ ਇਹ ਕਿਹੜਾ, ਛੋਟਾ ਜਿਹਾ ਕਸਬਾ, ਤੇ ਇੱਥੇ ਰੁਕੇ ਆ। ਉੱਪਰ ਗੈਸਟ ਹਾਊਸ ਲਿਖਿਆ ਸੀਗਾ, ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਥੱਲੇ ਭੇਜਦੇ ਆ ਬੰਦਾ। habban ਵੀ ਵੈਸੇ ਤਾਂ ਇੱਥੋਂ ਨੇੜੇ ਹੀ ਸੀ, ਪਰ ਬਾਰਿਸ਼ ਕਰਕੇ ਹੁਣ ਰੁਕਣਾ ਪੈਣਾ। ਤੇ ਜਿੰਨੇ ਚਿਰ ਚ ਕੱਪੜੇ ਕੁੱਪੜੇ ਬਦਲਨੇ ਆ, ਉਦੋਂ ਚਿਰ ਚ ਹਨੇਰਾ ਹਨੇਰਾ ਹੋ ਜਾਣਾ, ਤੇ ਉਦੋਂ ਚੰਗਾ ਕਿ ਇੱਥੇ ਰਹਿ ਪੈਂਦੇ ਆ। ਬੱਦਲ ਕਾਫੀ ਜ਼ਿਆਦਾ। ਜੀ ਪਿਆਰਿਓ, ਆਪਾਂ ਪਹੁੰਚ ਗਏ ਹੋਏ ਆ ਇਸ ਟਾਈਮ। ਇਹ ਨੌਣੀ ਪਿੰਡ ਆ, ਛੋਟਾ ਜਿਹਾ ਕਸਬਾ ਨੌਣੀ, ਤੇ ਇੱਥੋਂ habban 40 ਕਿਲੋਮੀਟਰ ਹੋਊਗਾ ਝਰਨ,
ਹਾਂ, ਬਸ ਇੱਥੇ ਲੱਗ ਗਈ।
40-42 ਕਿਲੋਮੀਟਰ ਹੋਊਗਾ। ਪਰ ਬਾਰਿਸ਼ ਦੀ ਸਥਿਤੀ, ਥੋੜੇ ਥੋੜੇ ਗੜੇ ਵੀ ਪੈ ਗਏ ਸੀਗੇ ਵਿੱਚੋਂ, ਤੇ ਅਸੀਂ ਫਿਰ ਇੱਥੇ ਰੁਕ ਗਏ ਹਾਂ, ਰੂਮ ਲੈ ਲਿਆ ਹੋਇਆ। ਰੂਮ ਸਾਡਾ ਵਧੀਆ, 700 ਰੁਪਏ 'ਚ ਰੂਮ ਮਿਲ ਗਿਆ ਤੇ ਬੜੀ ਬੜੀ ਸੋਹਣੀ ਗੱਲਬਾਤ ਆ। ਤੇ ਬਾਹਰ ਦਾ ਮਾਹੌਲ ਤੁਹਾਨੂੰ ਦਿਖਾਉਣਾ। ਇਹ ਆ ਬਾਹਰ ਦਾ ਮਾਹੌਲ, ਬਾਰਿਸ਼ ਹਜੇ ਵੀ ਹੋਈ ਜਾਂਦੀ ਆ ਤੇ ਸਾਹਮਣੇ ਫੁੱਲ ਦੇਖੋ ਕਿੱਡੇ ਸੋਹਣੇ ਨਿਕਲੇ ਹੋਏ ਆ ਦਰਖਤਾਂ ਦੇ। ਇਹ ਦਰਖਤਾਂ ਬਾਰੇ ਮੈਨੂੰ ਬਾਹਲੀ ਜਾਣਕਾਰੀ ਨਹੀਂ ਹੈਗੀ ਕਿ ਵੀ ਇਹ ਕਾਹਦੇ ਦਰਖਤ ਆ, ਤੇ ਜਿਹਨੂੰ ਵੀ ਜਾਣਕਾਰੀ ਆ ਉਹ ਥੱਲੇ ਕਮੈਂਟ ਕਰਕੇ ਦੱਸ ਦਿਓ, ਸਾਨੂੰ ਵੀ ਪਤਾ ਲੱਗ ਜਾਊਗਾ। 12 ਕੁ ਵਜੇ ਬ੍ਰੇਕਫਾਸਟ ਕਹਿ ਲਓ ਜਾਂ ਲੰਚ ਕਹਿ ਲਓ, ਲੁਧਿਆਣੇ ਤੋਂ ਜਸਡੀ ਸ਼ੋਰੂਮ ਵਾਲਿਆਂ ਤੋਂ ਵੀਰ ਜੀ ਹੋਣੀ, ਸਹਿੰਬੀ ਹੋਣੀ, ਮੋਨਿਕਾ ਜੀ, ਉਹਨਾਂ ਨੇ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਪਹੁੰਚ ਗਏ ਤੇ ਹੁਣ ਟਾਈਮ 7:30 ਹੋ ਗਿਆ ਸ਼ਾਮ ਦੇ। ਭੁੱਖ ਬਹੁਤ ਕਰਾਰੀ ਲੱਗੀ ਸੀ ਤੇ ਆਪਾਂ ਆਹ ਚੀਜ਼ ਆਰਡਰ ਕੀਤੀ ਆ, ਚਿਕਨ ਰੋਲ, ਤੇ ਹਰਚਰਨ ਖਾ ਰਿਹਾ ਐਗ ਰੋਲ। ਤੇ ਹਰਚਰਨ ਕਹਿੰਦਾ ਭੁੱਖ ਜ਼ਿਆਦਾ ਲੱਗੀ ਆ ਤੇ ਇਹਦੇ ਨਾਲ ਬਣਨਾ ਕੁਛ ਨਹੀਂ, ਪਰ ਹਾਲੇ ਕਿ ਉਹਨੇ ਅਜੇ ਦੰਦੀ ਇੱਕ ਭਰੀ ਆ, ਇਹਦੇ ਪੂਰਾ ਖਾ ਤੋਂ ਬਾਅਦ ਪਹਿਲਾਂ।
ਪਤਾ ਲੱਗ ਹੀ ਜਾਂਦਾ, ਪਤਾ ਲੱਗ ਜਾਂਦਾ।
ਤੇ ਚਲੋ ਹੁਣ ਆਪਾਂ ਇਹਨੂੰ ਖਾਂਦੇ ਆ, ਫੇਰ ਕਰਦੇ ਕੋਈ ਅਗਲੀ ਗੱਲਬਾਤ। ਤੇ ਹਜੇ ਮੀਂਹ ਬਾਹਰ ਪੈ ਨਹੀਂ ਡਿਆ।
ਹਰਚਰਨ ਨੇ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀਗੀ ਕਿ ਐਗ ਰੋਲ ਤੇ ਕਿਹੜਾ ਚਿਕਨ ਰੋਲ ਆਪਣੇ ਲਈ ਸਫੀਸ਼ੀਐਂਟ ਨਹੀਂ ਹੈਗਾ, ਵੀ ਆਪਾਂ ਨੂੰ ਹੋਰ ਕੁਛ ਨਾ ਕੁਛ ਲੈਣਾ ਪੈਣਾ। ਤੇ ਪੂਰੀਆਂ ਵਿਚਾਰਾਂ ਤੇ ਬਹੁਤ ਡੂੰਘੀ ਮੱਥਾ ਖਪਾਈ ਪਿੱਛੋਂ ਇਹ ਫੈਸਲਾ ਹੋਇਆ ਕਿ ਉਹਨਾਂ ਕੋਲੇ ਗ੍ਰੇਵੀ ਵਾਲੀ ਚਿਕਨ ਚਿੱਲੀ ਸੀਗੀ ਤੇ ਅਸੀਂ ਹਾਫ ਗ੍ਰੇਵੀ ਵਾਲੀ ਚਿਕਨ ਚਿੱਲੀ ਲੈ ਲਈ ਆ ਤੇ ਰੋਟੀਆਂ ਸਾਡੇ ਕੋਲੇ ਸੀਗੀਆਂ। ਤੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਰੋਟੀਆਂ ਸਾਨੂੰ ਗਰਮ ਕਰ ਦਿਓ, ਤੇ ਉਹਨਾਂ ਨੇ ਸਾਡੀ ਜਿਹੜੀ ਆ ਬੇਨਤੀ ਕਬੂਲ ਕਰਕੇ ਸਾਨੂੰ ਰੋਟੀਆਂ ਗਰਮ ਕਰਤੀਆਂ। ਤੇ ਹੁਣ ਆਪਾਂ ਇਹਦੇ ਨਾਲ ਖਾ ਕੇ ਰੋਟੀਆਂ ਤੇ ਅਸੀਂ ਜਾਣਾ ਹੀ ਦੜ। ਤੇ ਤੁਸੀਂ ਇਹ ਵੀਡੀਓ ਸਾਰੀ ਦੇਖ ਲਓ, ਦੇਖ ਹੀ ਲਈ ਹੈ। ਤੇ ਅਗਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਦੋਸਤ ਨਵੇਂ ਆਉਂਦੇ ਆ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਅਗਲੀਆਂ ਵੀਡੀਓ ਵੇਖਣ ਲਈ ਤੇ ਆਪਣੀ ਇਸ ਪੂਰੀ ਜਿਹੜੀ ਹਿਮਾਚਲ ਦੀ ਸੀਰੀਜ਼ ਆ ਇਹਦੇ ਨਾਲ ਜੁੜੇ ਰਹੋ। ਧੰਨਵਾਦ ਆ ਜੀ ਸਾਰਿਆਂ ਦਾ ਤੇ ਅੱਜ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਤੋਂ ਜਿਹੜਾ ਸਫ਼ਰ ਆ ਉਹ ਬਹੁਤ ਖੂਬਸੂਰਤ ਹੋਣ ਵਾਲਾ ਤੇ 2 ਦਿਨ ਛੱਡ ਕੇ ਵੀਡੀਓ ਆਉਣਗੀਆਂ ਤੇ ਆਪਣਾ ਨੋਟੀਫਿਕੇਸ਼ਨ ਦਾ ਖਿਆਲ ਰੱਖਿਆ ਜੀ ਤੇ ਵੀਡੀਓ ਕੱਢ ਕੇ ਦੇਖਣਾ ਨਾ ਭੁੱਲਣਾ। ਧੰਨਵਾਦ ਆ ਜੀ।